ਕਈ ਥਾਵਾਂ ਤੇ ਮਦਦ ਲੋੜ ਤੋਂ ਜ਼ਿਆਦਾ ਪਹੁੰਚ ਰਹੀ ਹੈ ਔਰ ਕਈ ਥਾਵਾਂ ਤੇ ਪਹੁੰਚ ਹੀ ਨਹੀਂ ਰਹੀ। ਔਰ ਉਸ ਤੋਂ ਵੀ ਗੜਬੜ ਕੀ ਹੋ ਰਿਹਾ ਹੈ, ਜਿਹੜੀ ਮਦਦ ਬਾਹਰਲੇ ਬੰਦੇ ਜਾਂ ਆਪਣੇ ਇੱਥੋਂ ਦੇ ਬੰਦੇ ਭੇਜ ਰਹੇ ਨੇ, ਉਹ ਵਿੱਚ ਕੱਟ ਬੜੇ ਲਾਈ ਜਾਂਦੇ ਨੇ, ਵਿਚੋਲੇ ਵੱਢੀ ਆਉਂਦੇ ਵਿੱਚੋਂ। ਤਾਂ ਆਪਾਂ ਅਸੀਂ ਅੱਜ ਦੀ ਕੋਸ਼ਿਸ਼ ਇਹ ਹੈ ਕਿ ਵਿਚੋਲੇ ਨਾ ਰਹਿਣ। ਹੁਣ ਸਾਡੇ ਨਾਲ ਆਏ ਹੋਏ ਨੇ ਕਪੂਰੇ ਪਿੰਡ ਤੋਂ, ਇਹ ਕਪੂਰਾ ਪਿੰਡ ਹੈ ਮੋਗੇ ਲਾਗੇ।
ਕਪੂਰੇ ਤੋਂ ਆਓ ਬਈ ਆਓ, ਆਓ ਜੀ। ਦੂਜੇ ਆਪਣੇ ਕਿੱਥੇ ਨੇ ਬਾਈ?
ਆ ਸਾਹਮਣੇ ਜਿਹੜਾ ਖੜਾ ਹੈ ਡੀਜ਼ਲ ਲੈ ਕੇ ਆਏ ਨੇ ਤੁਹਾਡੇ ਕੋਲੇ, ਕੋਈ ਲੱਖ ਸਵਾ ਲੱਖ ਦਾ ਕਿੰਨੇ ਕੁ ਦਾ ਹੋਊਗਾ ਆਪਣਾ ਇਹ?
ਇਹ 'ਚ ਤਾਂ ਜ਼ਿਆਦਾ ਹੈ ਜੀ।
ਤੁਸੀਂ ਕਿੰਨੇ ਕੁ ਦਾ ਸੇਵਾ ਕਿੰਨੇ ਦੀ ਕਰੋਗੇ? ਲੱਖ ਸਵਾ ਲੱਖ ਦੀ ਇਹ ਸੇਵਾ ਹੁਣੇ ਹੀ ਕਰਕੇ ਜਾਣਗੇ ਡੀਜ਼ਲ ਦੀ। ਤੇ ਇੱਕ ਮੈਂ ਤੁਹਾਡੀ ਹੁਣੇ ਹੀ ਅਮਰੀਕਾ ਗੱਲ ਕਰਾਉਂਗਾ, ਉਹ ਕੁਝ ਕਹਿ ਲਓ ਸਾਢੇ ਪੰਜ ਲੱਖ ਜਾਂ ਛੇ ਲੱਖ ਦੀ ਸੇਵਾ ਉਹ ਕਰਨਗੇ। ਹੁਣੇ ਹੀ ਗੱਲ ਕਰਾ ਦੂੰਗਾ ਉਹਨਾਂ ਨਾਲ ਵੀ, ਦੱਸ ਵੀ ਦੇਵਾਂਗੇ ਅਸੀਂ ਕਿੱਥੇ ਖੜੇ ਆ। ਸੋ ਇਹ ਪਿੰਡ ਹੈਗਾ ਆਪਣਾ ਫਤਿਹਗੜ੍ਹ ਸਭਰਾਂ। ਰਕਬਾ ਕਿੰਨਾ ਬਣਿਆ ਸੀ ਟੋਟਲ ਜੀ? ਟੋਟਲ ਰਕਬਾ ਕਿੰਨਾ ਸੀ?
ਆਪਣਾ ਬਣਿਆ ਸੀਗਾ ਬਾਈ ਜੀ ਤਿੰਨ ਸੌ ਤੇ ਛੱਬੀ ਕਿੱਲੇ।
ਹਾਂ,
ਤਿੰਨ ਸੌ ਛੱਬੀ ਕਿੱਲਿਆਂ ਵਿੱਚੋਂ ਜੀ ਬਾਨਵੇਂ ਕਿੱਲੇ ਸੀਗੇ ਉਹ ਰੁੜ ਗਏ, ਉਹ ਖਤਮ ਹੋ ਗਿਆ। ਤੇ ਜਿਹਦੇ ਵਿੱਚੋਂ ਸਾਡੇ ਕੋਲੇ ਦੋ ਸੌ ਤੇ ਛੱਬੀ ਕਿੱਲੇ ਬਚੇ ਆ ਟੋਟਲ। ਉਹ ਪਿੰਡ ਵਾਲਿਆਂ ਦੀ ਸਹਿਮਤੀ ਦਾ ਨਾਲ, ਇਹਨਾਂ ਦੀ ਸਹਿਮਤੀ ਦੇ ਨਾਲ ਆਪਾਂ ਪਰ ਏਕੜ ਪੰਜਾਹ ਲੀਟਰ ਦੇਣਾ ਜੀ।
ਆ ਅਮਰੀਕਾ ਤੋਂ ਫੋਨ ਆ ਗਿਆ, ਇਹਨਾਂ ਨਾਲ ਮੈਂ ਤੁਹਾਡੀ ਗੱਲ ਵੀ ਕਰਾ ਦਿੰਦਾ। ਹਰ ਪਰ ਆ ਭਾਈ ਪਿੰਡ ਵਾਲੇ ਬੰਦੇ ਖੜੇ ਆ, ਤੇ ਪਹਿਲਾਂ ਮੈਂ ਤੇਰੀ ਮੈਂ ਕੋਈ ਨਹੀਂ ਤੁਹਾਡੇ ਵਾਲੀ ਕਰ ਦਿੰਦਾ।
ਨੇੜੇ
ਆ ਕਰੀ ਭਰਾਵਾ, ਇਹ ਮੁੰਡਾ ਹਰਪ੍ਰੀਤ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਫਤਿਹਗੜ੍ਹ ਸਭਰਾ।
ਇਹ ਫਤਿਹਗੜ੍ਹ ਸਭਰਾਵਾਂ ਹੈ,
ਹਾਂਜੀ।
ਜਸਪ੍ਰੀਤ ਸਿੰਘ ਅਟਾਰਨੀ, ਜਸਪ੍ਰੀਤ ਸਿੰਘ ਅਟਾਰਨੀ।
ਹਾਂਜੀ, ਵੇਖ ਪੜਿਆ।
ਸੋ ਇਹ ਆਪਾਂ ਨੂੰ ਛੇ ਲੱਖ ਦੀ ਮਦਦ ਕਰ ਰਹੇ ਨੇ ਤੇ ਲੱਖ ਦੀ ਮਦਦ ਆ ਕਪੂਰੇ ਵਾਲੇ ਸਾਡੇ ਸੱਜਣ ਕਰ ਰਹੇ ਨੇ, ਪਿੰਡ ਵਾਲੇ। ਅਸੀਂ ਖੜੇ ਆ ਜਿੱਥੇ ਗੁਰਦੁਆਰਾ ਸਾਹਿਬ ਹੈ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ।
ਇੱਧਰ ਆ ਜੀ।
ਪੈਟਰੋਲ ਪੰਪ ਦਾ ਤੁਹਾਨੂੰ ਨੰਬਰ ਉਹ ਕੀ ਐਸ ਐਫ ਆਈ ਕਿਹੜਾ ਕੋਡ ਹੁੰਦਾ ਹੈ?
ਪੈਟਰੋਲ ਪੰਪ ਦਾ ਨੰਬਰ ਦੇ ਦਿੰਦੇ ਆ, ਅਕਾਊਂਟ ਨੰਬਰ ਕੋਈ ਵੀ।
ਹੈ
ਨਹੀਂ ਨਹੀਂ ਜੀ, ਉਧਰ।
ਹਾਂਜੀ, ਮੈਨੂੰ
I F C ਕੋਡ ਦੇ ਦਿਆਂਗੇ ਔਰ ਉਹਦੇ ਵਿੱਚ ਹਾਂ ਉਹਦੇ ਤੁਸੀਂ ਟਰਾਂਸਫਰ ਕਰ ਦਿਓ ਜੇ ਬਸ, ਤੇ ਅਸੀਂ ਉਹਦੇ ਨਾਂ ਦੀਆਂ ਚਿੱਟਾਂ ਹੁਣੇ ਦੇ ਰਹੇ ਹਾਂ।
ਅਕਾਊਂਟ ਨੰਬਰ, ਅਕਾਊਂਟ ਤੇ ਨਾਮ, ਹਾਂਜੀ ਬਸ। ਹਾਂਜੀ, ਠੀਕ ਹੈ ਜੀ। ਇਹ ਸੇਵਾ ਜੀ ਜਸਪ੍ਰੀਤ ਸਿੰਘ ਅਟਾਰਨੀ ਜੀ, ਯੂ ਐਸ ਏ ਦੇ ਜਿਹੜੇ ਬਹੁਤ ਬੜੇ ਵਕੀਲ ਨੇ, ਉਹਨਾਂ ਦੇ ਵੱਲੋਂ ਆ, ਹਨਾ, ਤੇ ਤੁਹਾਡੇ ਜਿਹੜੀ ਪਿੰਡ ਤੱਕ ਪਹੁੰਚਾਈ ਜਾ ਰਹੀ ਹੈ। ਸੋ ਬਾਕੀ ਤੁਸੀਂ ਆਪਣਾ ਮੈਨੂੰ ਅਕਾਊਂਟ ਨੰਬਰ, ਸਾਰੀ ਡਿਟੇਲ ਭੇਜ ਦਿਓ, ਪੈਸੇ ਤੁਹਾਡੇ ਟ੍ਰਾਂਸਫਰ ਹੋ ਜਾਣਗੇ ਜੀ, ਹਨਾ
ਠੀਕ ਆ ਬਾਈ ਜੀ, ਧੰਨਵਾਦ ਜੀ, ਮਿਹਰਬਾਨੀ।
ਜੀ।
ਬੰਦ ਕਰ ਦੇ।
ਠੀਕ ਹੈ ਜੀ, thank you, okay ਜੀ।
ਅੱਛਾ
ਆ ਗੱਲ ਕਰ।
ਹਾਂਜੀ।
ਬਸ ਠੀਕ ਹੈ ਹਰਪ੍ਰੀਤ, ਮੈਂ ਕਰਦਾ, thank you very much. ਅੱਛਾ ਇੱਕ ਗੱਲ ਹੋਰ ਸੀ ਪ੍ਰਧਾਨ ਜੀ, ਇੱਕ ਨਾ ਆਮ ਤੌਰ ਤੇ ਲੱਗ ਜਾਂਦੇ ਆ ਕਹਿਣ ਕਿ ਅਸੀਂ ਜੀ ਫਲਾਨਾ ਪਿੰਡ ਗੋਦ ਲੈ ਲਿਆ,
ਹਾਂ, ਇਹ ਗੱਲ ਖੋਲੋ।
ਬੜੀ ਗਈ ਗੁਜ਼ਰੀ ਗੱਲ ਹੈ। ਹੁਣੇ ਮੈਨੂੰ ਦੱਸਿਆ ਬਾਬਾ ਜੀ ਨੇ, ਆਂਦੇ ਪਰਲੇ ਪਾਸਿਓਂ ਤੁਹਾਡਾ ਸਤੱਤਰ ਲੱਖ ਦਾ ਇੱਕ ਕਿੱਲਾ ਗਿਆ ਜੀ, ਇੰਨੇ ਕੁ ਦੀ ਤੁਹਾਡੀ। ਹੁਣ ਦੱਸੋ, ਜਿਨ੍ਹਾਂ ਦਾ ਕਿੱਲਾ ਸਤੱਤਰ ਲੱਖ ਦਾ ਹੈ, ਉਹਨਾਂ ਨੂੰ ਕੌਣ ਗੋਦ ਲੈ ਲੂਗਾ? ਅਸੀਂ ਭਰਾਵੋ ਤੁਹਾਡੇ ਚਰਨਾਂ 'ਚ ਥੋੜੀ ਜੀ ਆਪਦੇ ਭਰਾ ਹੈ, ਤੁਸੀਂ ਸਫ਼ਰ ਕਰ ਰਹੇ ਹੋ, ਅਸੀਂ ਹਲ ਤੁਹਾਡੇ ਚਰਨਾਂ 'ਚ ਤੁਹਾਡੀ ਮਦਦ ਕਰਨ ਆਏ ਆ ਭਰਾ ਬਣ ਕੇ, ਉਹ ਵੀ ਛੋਟੀ ਜੀ, ਬਾਕੀ ਤੁਸੀਂ ਆਪ ਹੀ ਕਾਇਮ ਹੋਣਾ ਹੈ। ਦੱਸ ਦੇ।
ਇੱਕ ਇੱਕ ਗੱਲ ਹੋਰ ਤੁਹਾਡੇ ਨਾਲ ਕਲੀਅਰ ਕਰਦੇ ਹਾਂ ਜੀ। ਇਸ ਤੋਂ ਬਾਅਦ ਤੁਹਾਨੂੰ ਜਿਹੜਾ ਇਹ ਡੀਜ਼ਲ ਦੇ ਰਹੇ ਆ ਅਸੀਂ, ਇਹ ਤੁਸੀਂ ਬੰਨ ਦੇ ਨਾਲ ਨਾਲ ਔਰਲੇ ਪਾਸੇ ਦੇ ਰਹੇ ਆ, ਜਿਹੜੇ ਦੋ ਸੌ ਤੇ ਛੱਬੀ ਕਿੱਲੇ ਬਣਦੇ ਆ। ਸੌ ਕਿੱਲਾ ਤੁਹਾਡਾ ਉਹ ਰਹਿ ਗਿਆ, ਉਹ ਕਿਉਂ ਨਹੀਂ ਕੀਤਾ?
ਦਰਿਆਓਂ ਪਾਰਲਾ।
ਪਾਰ ਪਾਰ ਵਾਲਾ ਜਿਹੜਾ ਸਭਰਾਵਾਂ ਦੀ ਰਕਬੇ 'ਚ ਗਾਹ ਪੈ ਜਾਂਦਾ, ਉਹਦਾ ਕਿਉਂ ਨਹੀਂ ਕੀਤਾ? ਉੱਥੇ ਕਈ ਵਾਰੀ ਆਪਦੀ ਰੇਤਾ ਦਾ ਜੇਸੀਬੀਆਂ ਚੱਲੀ ਜਾਂਦੀਆਂ, ਕਈਆਂ ਦੀ ਫਸਲ ਫੁਸਲ ਖੜੀ ਆ ਜਾਂ ਕੁਛ, ਉਹਦੇ ਕਰਕੇ ਨਹੀਂ ਕੀਤਾ। ਠੀਕ ਆ ਜੀ। ਇਹ ਤੁਹਾਡਾ ਤਕਰੀਬਨ ਪਚਾਨਵੇਂ ਪਰਸੈਂਟ ਤੁਹਾਡੀ ਡੀਜ਼ਲ ਦੀ ਪੂਰਤੀ ਹੋ ਚੁੱਕੀ ਹੈ।
ਉੱਥੇ ਨਾ ਲਈਏ ਜਦੋਂ ਉਹਨਾਂ ਪਿੰਡਾਂ 'ਚ ਜਾਵਾਂਗੇ।
ਸ਼ੁਰੂ ਤੋਂ ਦੁਬਾਰਾ ਨਾਮ ਬੋਲ। ਦਦਾਰ ਸਿੰਘ ਦਾ ਕਰ ਦਿਓ ਜੀ ਪੱਚੀ ਤੇ ਪੰਜਾਹ ਲੀਟਰ।
ਇਹ ਕਿੰਨਾ ਥਾਂ? ਦਦਾਰ ਸਿੰਘ ਮੱਲ ਸਿੰਘ ਦੋ ਪੰਜਾਹ ਲੀਟਰ।
ਠੀਕ ਹੈ ਜੀ। ਆਪਣੇ ਕੋਲੇ ਹੈਗਾ, ਆਪਾਂ ਕਰ ਲਾਂਗੇ।
ਉਹ ਵੀ ਇਸ ਤਰ੍ਹਾਂ ਐਗਰੀਮੈਂਟ ਕਰੋ ਨਾ। ਪਤਾ ਨਹੀਂ ਸੀਗਾ ਇਹਨਾਂ ਨੂੰ।
ਲਈ ਵੀਰ ਇੱਧਰਲੇ ਪਾਸੇ ਉਹ ਤੇ ਉੱਥੇ ਖੜ ਜਾ, ਸੌਰੀ।
ਕੋਣੀ ਕੋਣੀ ਬਾਲਾ ਦੂਰ ਮਿਲਦਾ।
ਸਤਿ ਸ੍ਰੀ ਅਕਾਲ ਜੀ। ਇਸ ਵਕਤ ਅਸੀਂ ਸ਼ਹੀਦਾਂ ਦੀ ਧਰਤੀ ਬਾਬਾ ਸ਼ਾਮ ਸਿੰਘ ਜੀ ਅਟਾਰੀ ਵਾਲੇ ਦੇ ਗੁਰਦੁਆਰੇ ਪਿੰਡ ਫਤਿਹਗੜ੍ਹ ਸਭਰਾਂ ਖੜੇ ਹਾਂ। ਜਸਪ੍ਰੀਤ ਸਿੰਘ ਅਟਾਰਨੀ ਅਤੇ ਉਹਨਾਂ ਵੱਲੋਂ ਇਹ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਹੈ, ਜਿਹੜੇ ਕਿ ਹੜ੍ਹ ਪ੍ਰਭਾਵਿਤ ਇਲਾਕੇ ਨਾਲ। ਇਹ ਜਿਹੜੇ ਸਾਰੇ ਤੁਸੀਂ ਪਰਿਵਾਰ ਦੇਖ ਰਹੇ ਹੋ, ਇਹ ਹੜ੍ਹ ਪੀੜਤ ਪਰਿਵਾਰ ਨੇ,
ਇਹ ਤੁਹਾਡੇ ਕੋਲੇ ਉਹਨਾਂ
ਹਾਂ, ਪਰਚੀ ਰੱਖੀ ਜਾਣੀ ਆਪਾਂ, ਪਰਚੀ ਦੇਣੀ ਨਹੀਂ।
ਜਿਨ੍ਹਾਂ ਦੀ ਇਹ ਫਸਲਾਂ ਖਰਾਬ ਹੋ ਗਈਆਂ, ਜਿਨ੍ਹਾਂ ਦੀਆਂ ਜ਼ਮੀਨਾਂ ਚਲੀਆਂ ਗਈਆਂ, ਜ਼ਮੀਨਾਂ ਦੇ ਕੁਛ ਨਹੀਂ ਰਿਹਾ ਜੀ।
ਆ ਕਰਤਾਰ ਸਿੰਘ ਨੂੰ ਪਾਓ ਜੀ। ਕਿੰਨਾ ਮਿਲਣਾ? ਕਰਤਾਰ ਸਿੰਘ ਪੰਜਾਹ ਲੀਟਰ ਆ ਜੀ।
ਤੇ ਇਹ ਅੱਜ ਅਸੀਂ ਫਤਿਹਗੜ੍ਹ ਸਭਰਾਂ ਦੇ ਵਿੱਚ ਆ, ਜਿਹੜੇ ਕਿ ਸਾਰੇ ਲੋਕ ਇੱਥੇ ਜਿਹੜੇ ਹੜ੍ਹ ਪੀੜਤ, ਅੱਜ ਅਸੀਂ ਫਤਿਹਗੜ੍ਹ ਸਭਰਾਂ ਨੂੰ ਤਕਰੀਬਨ ਤਕਰੀਬਨ ਸਾਰੇ ਪਿੰਡ ਨੂੰ ਹੀ ਡੀਜ਼ਲ ਦੇ ਦੇਣਾ, ਤੇ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਮੀਨਾਂ ਆਬਾਦ ਕਰ ਸਕਣ, ਜ਼ਮੀਨਾਂ ਦੇ ਵਿੱਚ ਬਿਜਾਈ ਕਰ ਸਕਣ, ਕਣਕ ਦੀ ਬਿਜਾਈ ਹੋ ਸਕੇ।
ਪੰਜਾਹ ਲੀਟਰ।
ਬਾਈ Amitoj ji,
ਕਾਇਮ ਹੋ?
ਤਿੰਨ ਨੰਬਰ ਕਿਹੜਾ ਜੀ?
ਇੰਨੀ ਜ਼ਮੀਨ ਰੁੜ ਗਈ ਬਾਈ, ਫੇਰ ਵੀ ਕਾਇਮ ਨੇ ਇਹ।
ਅਸੀਂ ਕੋਸ਼ਿਸ਼ ਕੀ ਕਰ ਰਹੇ ਕਿ ਇਹਨਾਂ ਦੀ ਤੇ ਇਹਨਾਂ ਦੀ, ਇਹ ਸਾਡੇ ਹੀ ਨੇ, ਕਿ ਅਸੀਂ ਸਿਰਫ ਦੇਣ ਵਾਲੇ ਤੇ ਲੈਣ ਵਾਲੇ, ਆਪਣੀ ਕੋਸ਼ਿਸ਼ ਇਹ ਕਿ ਉਹਨਾਂ ਦੇ ਵਿੱਚੋਂ ਵਿਚੋਲੇ ਕੱਢ ਦਈਏ ਤੇ ਜੋ ਭਰਾ ਦੇ ਰਹੇ ਨੇ ਉਹ ਇਹਨਾਂ ਭਰਾਵਾਂ ਤੱਕ ਸਿੱਧੀ ਪਹੁੰਚ ਜੇ ਗੱਲ, ਬਸ ਆਹ ਕੋਸ਼ਿਸ਼ ਹੈ।
ਜੀ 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 ਜੀ, ਸਿੱਧਾ ਡੀਜ਼ਲ ਜੀ।
ਹੋਰ ਆਪਾਂ ਇਹਨਾਂ ਦੀ ਕੀ ਮਦਦ ਕਰ ਸਕਦੇ? ਇਹਨਾਂ ਦਾ ਅੱਸੀ ਅੱਸੀ ਲੱਖ ਦਾ ਕਿੱਲਾ ਯਾਰ, ਹਨਾ?
ਜੀ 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 ਜੀ,
ਪੰਜਾਹ ਲੀਟਰ ਆ ਇਹਨਾਂ ਦਾ।
ਪੰਜਾਹ ਲੀਟਰ, ਪੰਜਾਹ ਲੀਟਰ।
ਪੰਜਾਹ ਲੀਟਰ।
ਦੋ ਕਿੱਲੇ ਆ ਬਾਪੂ, ਦੋ ਕਿੱਲੇ ਵੀ ਰੁੜ ਗਏ, ਫਸਲ ਵੀ ਗਈ ਹਨਾ।
ਹਾਂਜੀ ਹਾਂਜੀ ਹਾਂਜੀ
ਦੋ ਕਿੱਲਿਆਂ ਨਾਲ ਹੁਣ ਤਾਂ ਗੁਜ਼ਾਰਾ ਵੀ ਘਰ ਦਾ ਬਹੁਤ ਔਖਾ ਹੋ ਜਾਣਾ ਸੀਗਾ।
ਬੜਾ ਮੁਸ਼ਕਲ ਜੀ, ਬੜਾ ਮੁਸ਼ਕਲ।
ਬਾਹਰਲੇ ਡੋਨਰ ਨੇ ਪਿੰਡ ਕਪੂਰੇ ਅਤੇ ਜਿਹੜੇ ਕਿ ਯੂ ਐਸ ਏ ਤੋਂ ਵੀਰ ਹੈਗੇ ਨੇ, ਉਹਨਾਂ ਨੂੰ ਵੱਲੋਂ ਤੁਹਾਨੂੰ ਅੱਜ ਡੀਜ਼ਲ ਦੀ ਸੇਵਾ ਕੀਤੀ ਗਈ ਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਮ- ਬਹੁਤ ਬਹੁਤ ਤਗੜਾ ਉਦਮ ਕੀਤਾ ਉਹਨਾਂ ਵੀਰਾਂ ਨੇ, ਜਿਹੜੇ ਐਨ ਆਰ ਆਈ ਵੀਰ ਕੋ ਉੱਥੋਂ ਕਲੱਬ ਦੀ ਟੀਮ ਬਣਾ ਕੇ ਇੰਨਾ ਸਾਡੇ ਕੋਲ ਆਪਣਾ ਕਰਕੇ ਘਰ ਸੇਵਾ ਲੈ ਗਏ ਤੇ ਆਏ ਆ।
ਪੂਰਤੀ ਤੁਹਾਡੀ ਅਸੀਂ ਨਹੀਂ ਕਰ ਸਕਦੇ ਜੀ। ਜੀ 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 ਜੀ।
ਕਿਸੇ ਨਾਲ ਨਾ ਬੇਇਨਸਾਫੀ ਨਹੀਂ ਕੀਤੀ, ਸਭ ਦੇ ਨਾਲ ਇਨਸਾਫ ਦੇ ਨਾਲ ਡੀਜ਼ਲ ਵੰਡਣ ਡਏ ਆ।
ਸਾਡੇ ਨਾਲ ਸਰਦਾਰ ਹਰਜਿੰਦਰ ਸਿੰਘ ਨੇ। ਅੱਜ ਆਹ ਟੈਂਕਰ ਭਰ ਕੇ ਡੀਜ਼ਲ ਦਾ ਆਇਆ ਫਤਿਹਗੜ੍ਹ ਸਭਰਾ ਦੇ ਵਿੱਚ ਤੇ ਕਰੀਬ ਕਰੀਬ ਸਾਰੇ ਪਿੰਡ ਦੀ ਡੀਜ਼ਲ ਦੀ ਪੂਰਤੀ ਹੋ ਜਾਣੀ ਹੈ। ਇਦਾਂ ਹੀ ਆ ਜੀ।
ਇੱਦਾਂ ਹੀ ਬਿਲਕੁਲ ਬਿਲਕੁਲ ਬਹੁਤ ਵਧੀਆ ਤੇਲ ਮਿਲਣ ਡਿਆ ਸਾ।
ਸਾਡਾ ਇੱਕ ਇਹ ਤਿਲਫੁਲ ਆ, ਤੁਸੀਂ ਇਹ ਸਵੀਕਾਰ ਕਰੋ, ਅਸੀਂ ਤੁਹਾਡੀ ਪੂਰਤੀ ਤਾਂ ਨਹੀਂ ਕਰ ਸਕਦੇ
ਅਸੀਂ ਨੇ ਵੀ ਬਹੁਤ ਬਹੁਤ ਧੰਨਵਾਦ ਜਿੰਨਾ ਸਾਡੀ ਬਾਂਹ ਫੜੀ ਆ, ਸਾਨੂੰ ਡੀਜ਼ਲ ਦਿੱਤਾ।
ਜੀ।
ਹੁਣ ਸਾਡੀਆਂ ਜ਼ਮੀਨਾਂ ਖਰਾਬ ਹੋ ਗਈਆਂ, ਅਸੀਂ ਫਸਲ ਖਰਾਬ ਹੋ ਗਈ, ਜੇ ਅਸੀਂ ਡੀਜ਼ਲ ਲਿਆਉਂਦੇ ਸਾਥੋਂ ਡੀਜ਼ਲ ਨਹੀਂ ਆਉਣਾ। ਤੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਜਿਹੜਾ ਤੁਸੀਂ ਸਾਨੂੰ ਡੀਜ਼ਲ ਦੇ ਕੇ ਚਲੇ ਜਾਓ।
ਨਹੀਂ, ਗੁਰੂ ਮਹਾਰਾਜ ਕਿਰਪਾ ਕਰਨ ਜੀ।
ਧੰਨਵਾਦ। ਵਾਹਿ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਜਿੰਨੇ ਵੀ ਆ ਪਿੰਡ ਦੇ ਆਪਦੇ ਨੌਜਵਾਨ ਵੀਰ ਜਾਂ ਸਾਰਾ ਪਿੰਡ, ਸਾਰਿਆਂ ਨੇ ਕਿਰਾਇਆ ਕੀਤੀ ਸੀ ਵੀ ਜੋ ਵੀ ਤਿਲ ਫੁੱਲ ਸਾਰੇ ਪਿੰਡ ਚੋਂ ਇਕੱਠਾ ਕਰਕੇ ਤੇ ਜੋ ਵੀ ਮਦਦ ਹੋਊਗੀ ਉਹ ਕਰਕੇ ਆਵਾਂਗੇ। ਅਸੀਂ ਸਾਰਿਆਂ ਨੇ ਵਿਚਾਰ ਬਣਾਏ, ਸੰਦੀਪ ਹੁਣਾਂ ਨੇ, ਵੈਸਕੀ ਹੁਣਾਂ ਨੇ, ਬਾਈ ਜੀ ਹੁਣਾਂ ਨਾਲ ਜੋ ਵੀ ਪ੍ਰੋਗਰਾਮ ਲਿਖਿਆ ਗਿਆ।
ਇੱਕ ਮਿੰਟ, ਇੱਕ ਮਿੰਟ।
ਫਿਰ ਡੀਜ਼ਲ ਦੀ ਮੰਗ ਬਾਈ ਜੀ ਹੁਣਾਂ ਨੇ ਕਹੀ ਆਪਾਂ ਡੀਜ਼ਲ ਦੇ ਕੇ, ਡੀਜ਼ਲ ਦੀ ਜ਼ਰੂਰਤ ਆ, ਸੋ ਅਸੀਂ ਲੈ ਕੇ ਆਏ ਸੀ। ਇੰਨੀ ਬੇਨਤੀ ਸਾਡੀ ਕਬੂਲ ਕਰਿਓ ਜੋ ਤਿਲ ਫੁੱਲ ਲੈ ਕੇ ਆਏ ਹਾਂ। ਹੋਰ ਵੀ ਗਾਂਹ ਤੋਂ ਕਰਦੇ ਵੀ ਰਵਾਂਗੇ, ਕਰਾਂਗੇ ਵੀ।